ਧੂਰੀ ਤੋਂ ਕਾਂਗਰਸੀ ਆਗੂ dalvirsinghgoldy ਦੇ ਦੋ ਹਜ਼ਾਰ ਸਤਾਈ ਵਿੱਚ ਚੋਣ ਲੜਨ ਦੇ ਐਲਾਨ ਅਤੇ ਝੋਲੀ ਅੱਡ ਕੇ ਇਹ ਅਰਦਾਸ ਕਰਨ ਕਿ ਦੋ ਹਜ਼ਾਰ ਸਤਾਈ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੀ ਉਹਨਾਂ ਦੇ ਵਿਰੋਧ ਵਿੱਚ ਚੋਣ ਲੜਨ ਦੇ ਬਿਆਨ ਤੇ ਕਾਂਗਰਸੀ ਆਗੂ shubamsharma ਨੇ ਤੰਜ ਕੱਸਿਆ ਹੈ। shubamsharma ਦਾ ਕਹਿਣਾ ਹੈ ਕਿ dalvirsinghgoldy ਹਮੇਸ਼ਾ ਝੋਲੀ ਹੀ ਅੱਡਦੇ ਰਹਿੰਦੇ ਹਨ, ਉਹਨਾਂ ਨੇ ਆਪਣੇ ਲਈ ਹੀ ਝੋਲੀ ਅੱਡੀ ਹੈ, ਨਾ ਕਿ ਧੂਰੀ ਦੀ ਜਨਤਾ ਦੇ ਲਈ। shubamsharma ਦਾ ਕਹਿਣਾ ਹੈ ਕਿ ਇਹ ਕਾਂਗਰਸ ਹਾਈ ਕਮਾਂਡ ਨੇ ਦੇਖਣਾ ਹੈ ਕਿ ਧੂਰੀ ਤੋਂ ਕਿਸ ਨੂੰ ਟਿਕਟ ਦੇਣੀ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ dalvirsinghgoldy ਦਾ ਝੋਲੀ ਅੱਡ ਕੇ ਅਰਦਾਸ ਕਰਨ ਵਾਲਾ ਬਿਆਨ।
ਗੁਰੂ ਮਹਾਰਾਜ, ਆਖਰੀ ਚ ਇੱਕ ਚੀਜ਼ ਕਹਾਂਗਾ, ਰੱਬ ਨੇ ਮੇਰੀਆਂ ਬਹੁਤ ਸੁਣੀਆਂ ਨੇ, ਬਹੁਤ ਸੁਣੀਆਂ ਨੇ ਰੱਬ ਨੇ ਅੱਜ ਤੱਕ ਮੇਰੀਆਂ, ਤੇ ਦਿਲੋਂ ਝੋਲੀ ਅੱਡ ਕੇ ਇਹ ਮੰਗ ਰਿਹਾ ਵੀ ਦੁਬਾਰੇ ਮੁੱਖ ਮੰਤਰੀ ਦੇ ਸਾਹਮਣੇ ਸਤਾਈ ਚ ਪੇਚਾ ਪਵਾ ਦੀ, ਉਰੋਂ ਮੁੱਖ ਮੰਤਰੀ ਜਾਵੇ ਨਾ, ਉਰੋਂ ਕਿਸੇ ਹੋਰ ਸੀਟ ਵੱਲ ਨਾ ਜਾਵੇ, ਉਹ ਇੱਥੋਂ ਹੀ ਲੜਨਾ ਚਾਹੀਦਾ, ਫੇਰ ਸਵਾਦ ਆਊਗਾ। ਫੇਰ ਗੁਰੂ ਮਹਾਰਾਜ ਦਾ ਚਾਹੇ ਹਾਰ ਜਾਂ ਜਿੱਤਣ ਹਾਰਨ ਦੀ ਗੱਲ ਨਹੀਂ, ਪਰ ਜੋ ਘਾਟ ਬਾਅਦ ਮੈਨੂੰ ਲੱਗਦਾ ਵੀ ਮੇਰੇ ਚ ਉਦੋਂ ਰਹਿ ਗਈ ਨਾ, ਉਹ ਪੂਰੀ ਕਰਕੇ ਦਿਖਾਊਂਗਾ।
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਇਹ ਨਹੀਂ ਪਤਾ ਕਿ ਜਿਹਦੇ ਬੰਦੇ ਦਾ ਤੁਸੀਂ ਨਾਂ ਲੈਂਦੇ ਹੋ ਵੀ ਇਹਦੇ ਕੋਲ ਕਿੰਨੀਆਂ ਕੁ ਝੋਲੀਆਂ ਨੇ। ਪਹਿਲੀ ਝੋਲੀ ਕਹਿੰਦਾ ਸੀ ਵੀ ਮੈਂ ਭਗਵੰਤ ਮਾਨ ਦੀ ਸਾਰੀ ਉਮਰ ਦੇ ਲਈ ਪੈ ਗਿਆ, ਉਹ ਝੋਲੀ ਛੇ ਕੁ ਮਹੀਨੇ ਚੱਲੀ। ਆ ਫਿਰ ਕੱਲ੍ਹ ਨਵਾਂ ਇੱਕ ਇਹਨੇ ਕੱਢਿਆ, ਕਹਿੰਦਾ ਮੈਂ ਝੋਲੀ ਅੱਡਦਾ ਵੀ ਮੁੱਖ ਮੰਤਰੀ ਦੇ ਸਾਹਮਣੇ ਪੇਚਾ ਪਵੇ। ਮੈਂ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਤੋਂ ਹੀ ਤੂੰ ਪੰਜਾਹ ਹਜ਼ਾਰ ਪਚਵੰਜਾ ਹਜ਼ਾਰ ਤੇ ਹਾਰਿਆ। ਉਹ ਤੋਂ ਬਾਅਦ ਜਦੋਂ ਲੋਕ ਸਭਾ ਦੀਆਂ ਚੋਣਾਂ ਆਈਆਂ, ਬਾਰਾਂ ਹਜ਼ਾਰ ਵੋਟ ਰਹਿ ਗਈ ਕਾਂਗਰਸ ਦੀ ਜਦੋਂ ਇਹਨੂੰ ਬਾਈਪੋਲ ਦੀ ਟਿਕਟ ਮਿਲੀ। ਉਸ ਤੋਂ ਬਾਅਦ ਇਹ ਝੋਲੀ ਮੁੱਖ ਮੰਤਰੀ ਸਾਹਿਬ ਦੀ ਪੈ ਗਏ ਸਨ ਸਾਰੀ ਉਮਰ ਦੇ ਲਈ। ਹੁਣ ਉਹ ਝੋਲੀ ਚੋਂ ਬਾਹਰ ਨਿਕਲ ਕੇ ਫੇਰ ਆਏ, ਫੇਰ ਕਹਿੰਦੇ ਮੈਂ ਫੇਰ ਝੋਲੀ ਅੱਡਦਾ। ਮੈਂ ਦੱਸਣਾ ਚਾਹੁੰਦਾ ਸਾਹਿਬ, ਕਦੇ ਵੀ ਇਹਨੇ ਝੋਲੀ ਲੋਕਾਂ ਦੇ ਲਈ ਅੱਡੀ ਹੈ ਵੀ ਸਾਡੇ ਧੂਰੀ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਾਡੇ ਧੂਰੀ ਦੇ ਲੋਕਾਂ ਨੂੰ ਕਦੇ ਦਿੱਕਤ ਨਾ ਆਵੇ। ਹਮੇਸ਼ਾ ਆਪਦੇ ਫਾਇਦੇ ਲਈ ਝੋਲੀ ਅੱਡਦੇ ਹੈ ਤੇ ਰੱਬ ਵੀ ਮਿੱਤਰਾ ਫਿਰ ਸਭ ਦੀ ਸੁਣਦਾ ਹੈ। ਝੋਲੀ ਅੱਡਣ ਦਾ ਕੀ ਹੈ, ਤੂੰ ਕਹਿ ਵੀ ਜਿੱਥੇ ਮੁੱਖ ਮੰਤਰੀ ਲੜੂਗਾ ਮੈਂ ਲੜੂੰਗਾ। ਦਮ ਹੋਣਾ ਚਾਹੀਦਾ ਬਾਈ ਜੀ, ਜਦੋਂ ਆਪਾਂ ਕੰਮ ਕਹਿਣੀ ਤੇ ਕਰਨੀ 'ਚ ਫਰਕ ਹੋਵੇ ਤਾਂ ਉਹਦਾ ਨਤੀਜਾ ਬਹੁਤ ਮਾੜਾ ਹੁੰਦਾ ਹੈ।
ਇੱਕ ਉਹਨਾਂ ਦਾ ਸਲੋਗਨ ਵੀ ਹੈ, ਧੂਰੀ ਮੇਰੀ ਮਿੱਟੀ ਧੂਰੀ ਮੇਰੀ ਸ਼ਾਨ। ਉਹਨਾਂ ਨੇ ਨਵਾਂ ਸਲੋਗਨ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਸਲੋਗਨ ਤਾਂ ਜੀ ਦੇਖੋ ਬਹੁਤ ਦਿੰਦੇ ਆ, ਬਾਰ-ਬਾਰ ਸਲੋਗਨ ਦਿੰਦੇ ਆ, ਪਰ ਸਲੋਗਨ ਤੇ ਕੰਮ ਕਿੰਨਾ ਕੁ ਕਰਿਆ। ਜਦੋਂ ਲੋਕਾਂ ਨੇ ਪਹਿਲਾਂ ਪੰਜ ਸਾਲ ਐਮਐਲਏ ਬਣਾਏ, ਉਦੋਂ ਕਾਂਗਰਸ ਦੀ ਸਰਕਾਰ 'ਚ ਰਹੇ, ਉਹ ਤੋਂ ਬਾਅਦ ਹਾਰ ਕੇ ਇਹਨਾਂ ਨੇ ਕੀ ਕਰਿਆ ਉਹ ਸਭ ਨੂੰ ਜਨ-, ਜਨਤਾ ਨੂੰ ਪਤਾ ਹੈ, ਕਿਉਂਕਿ ਆਪਦੇ ਮੂੰਹੋਂ ਤਾਂ ਹਰ ਬੰਦਾ ਆਪਦੀ ਵਡਿਆਈ ਆਖਦਾ ਹੈ, ਮੈਂ ਵੀ ਆਪਦੀ ਵਡਿਆਈ ਆਖਾਂਗਾ, ਪਰ ਜਿਹੜੇ ਧੂਰੀ ਦੇ ਲੋਕ ਨੇ ਉਹਨਾਂ ਨੂੰ ਸਭ ਪਤਾ ਹੈ। ਉਹਨਾਂ ਨੂੰ ਇਹ ਵੀ ਪਤਾ ਵੀ ਮਿੱਟੀ ਤੋਂ ਟਾਈਲਾਂ ਕਿਹਦੀਆਂ ਬਣੀਆਂ ਨੇ, ਮਿੱਟੀ ਤੋਂ ਘਰ ਕਿਹਦੇ ਬਣੇ ਹੈ, ਲੋਕਾਂ ਨੂੰ ਸਭ ਪਤਾ ਹੈ। ਇਸ ਕਰਕੇ ਲੋਕ ਜਾਣੂ ਨੇ, ਲੋਕ ਮੂਰਖ ਨਹੀਂ ਬਣਨਗੇ। ਔਰ ਨਾਲੇ ਬਾਈ ਜੀ ਗੱਲ ਇਹ ਹੈ, ਕੱਲ੍ਹ ਜਿਹੜੇ ਉੱਥੇ ਵਰਕਰ ਸਾਹਿਬਾਨ ਗਏ ਸੀ, ਅ, ਦੇਖੋ ਸ-, ਕਾਂਗਰਸ ਪਾਰਟੀ ਦੇ ਉਹ ਆਗੂ ਸਾਹਿਬਾਨ ਨੇ, ਕਾਂਗਰਸ ਦੇ ਵਿੱਚ ਉਹ ਹੈਗੇ ਨੇ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਵੀ ਕਾਂਗਰਸ ਵਿੱਚ ਕਿੰਨਾ ਚਿਰ ਹੋਊ, ਕਿਉਂਕਿ ਦੋ ਗੱਲਾਂ ਮਾਨ ਸਾਹਿਬ ਹੁੰਦੀਆਂ, ਕਾਂਗਰਸ ਕਾ ਹੋਣਾ ਔਰ ਕਾਂਗਰਸ ਮੇ ਹੋਣਾ, ਇਹ ਦੋਨਾਂ ਚੀਜ਼ਾਂ 'ਚ ਫਰਕ ਹੈ। ਉਹ ਕਾਂਗਰਸ ਮੇ ਨੇ, ਕਾਂਗਰਸ ਦੇ ਨਹੀਂ ਹੈਗੇ ਉਹ, ਕਿਉਂਕਿ ਕਾਂਗਰਸ ਦੇ ਅਸੀਂ ਸਾਰੇ ਹੈ। ਪਾ-, ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਵੇ, ਅਸੀਂ ਪਾਰਟੀ ਦਾ ਝੰਡਾ ਚੱਕ ਕੇ ਫਿਰਦੇ ਹਾਂ ਸਾਹਿਬ। ਉਹ ਹੈਗੇ ਨੇ ਮੌਕਾ ਪ੍ਰਸਤੀ ਲੋਕ, ਜਿਹੜੇ ਕਾਂਗਰਸ ਨੂੰ ਹੁਣ ਵਰਤ ਰਹੇ ਨੇ ਵੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਦੇਖਾਂਗੇ।
ਜੇ ਤੂੰ ਇਹ ਕਹਿ ਨਾ ਵੀ ਅਸੀਂ ਕਾਂਗਰਸ ਦਾ ਝੰਡਾ ਚੱਕ ਕੇ ਫਿਰ ਰਹੇ ਹਾਂ, ਹਰ ਵੇਰੀ ਝੋਲੀ ਆਪਦੇ ਲਈ ਕਿਉਂ ਅੱਡੀ ਜਾਂਦੀ ਹੈ? ਜੇ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਜੇ ਝੋਲੀ ਅੱਡਣੀ ਹੈ ਤਾਂ ਸਮਾਜ ਲਈ ਅੱਡੋ, ਲੋਕਾਂ ਲਈ ਅੱਡੋ, ਵੀ ਭਾਈ ਮੇਰੇ ਲੋਕ ਖੁਸ਼ੀ ਵਸਦੇ ਰਹਿਣ। ਪਰ ਇਹ ਜਿਹੜੇ ਡਰਾਮੇਬਾਜ਼ ਲੋਕ ਨੇ, ਇਹਨਾਂ ਨੇ ਪਹਿਲਾਂ ਵੀ ਕਾਂਗਰਸ ਦੀ ਪਿੱਠ 'ਚ ਛੁਰਾ ਮਾਰ ਕੇ ਮੌਕੇ ਤੇ ਭੱਜੇ ਨੇ ਔਰ ਅੱਜ ਵੀ ਕਾਂਗਰਸ ਨੂੰ ਇਹ ਜਿੰਨਾ ਨੀਚੇ ਲੈ ਕੇ ਜਾ ਸਕਦੇ ਨੇ ਓਨਾ ਨੀਚੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੈਂ ਦੱਸਣਾ ਚਾਹੁੰਦਾ ਕਿ ਧੂਰੀ ਦੇ ਲੋਕ ਕਾਂਗਰਸ ਪਾਰਟੀ ਦੇ ਨਾਲ ਨੇ, ਧੂਰੀ ਦੇ ਲੋਕ ਕਾਂਗਰਸ ਦਾ ਝੰਡਾ ਚੱਕ ਕੇ ਤੁਰਨ ਨੂੰ ਤਿਆਰ ਨੇ। ਭਾਵੇਂ ਦੋ ਹਜ਼ਾਰ ਸਤਾਈ 'ਚ ਮੁੱਖ ਮੰਤਰੀ ਆਵੇ, ਭਾਵੇਂ ਪ੍ਰਧਾਨ ਮੰਤਰੀ ਆਵੇ, ਧੂਰੀ ਵਿੱਚ ਕਾਂਗਰਸ ਪਾਰਟੀ ਹੀ ਸੀਟ ਜਿੱਤੇਗੀ ਸਾਹਿਬ।